ਹਾਂਜੀ ਵੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਜੀ? ਠੀਕ ਠਾਕ? ਅੱਜ ਦੇ ਦਿਨ ਆਪਣਾ ਐਡੀਲੇਡ ਦੇ ਵਿੱਚ ਤੇ ਆਪਾਂ ਲੋਡ ਕੀਤਾ ਪੇਂਟ ਕਿ ਜਿਹੜਾ ਜਾਣਾ ਵਾ ਟਾਊਨਸਵਿਲ। ਆਪਾਂ ਇੱਥੋਂ ਲੋਡ ਕਰਕੇ ਮੈਲਬਨ ਵਾਪਸ ਲੈ ਆਂਦਾ, ਮੈਲਬਨ ਤੋਂ ਅੱਗੇ ਕੋਈ ਹੋਰ ਵੀਰ ਲੈ ਕੇ ਜਾਊਗਾ। ਆਹ ਆਪਣੀ ਲੋਡਿੰਗ ਹੋਈ ਆ, ਆਹ ਕਵਰ ਕਰਤਾ ਵਾ। ਪਿੱਛੇ ਪੈਣੇ ਵਾਲੇ ਆਪਣੀ ਸਾਰੀ ਸਟੈਪਾਂ ਵੱਜ ਗਈਆਂ, ਇਹਦੀ ਇੱਕ ਸਟੈਪ ਰਹਿ ਗਈ ਮਾਰਨ ਵਾਲੀ ਆ, ਉਸ ਤੋਂ ਬਾਅਦ ਇਹਦੇ ਵਿੱਚ ਆਹ ਹੋ ਗਿਆ। ਤੇ ਗਰਮੀ ਬੜੀ ਆ, ਅੱਜ ਹੀ ਗਰਮੀ ਹੈਗੀ ਆ 40 ਡਿਗਰੀ ਦੇ ਆਸ-ਪਾਸ, ਠੀਕ ਹੈ ਜੀ। ਤੇ ਬਾਕੀ ਆਓ ਤੁਹਾਨੂੰ ਥੋੜੇ ਸ਼ਾਟ ਵਿਖਾਲ ਦਿੰਨੇ ਆ, ਸਟੈਪਾਂ ਵਗੈਰਾ ਮਾਰਦੇ ਆਂਦੇ, ਸਟੈਪਾਂ ਉੱਧਰੋਂ ਇੱਧਰ ਪਾਉਂਦੇ ਆਂਦੇ। ਤੇ ਠੀਕ ਹੈ ਜੀ, ਮਿਲਦੇ ਤੁਹਾਨੂੰ ਫਿਰ ਦੂਜੀ ਸਾਈਡ ਤੇ। ਟਰੱਕ ਅੱਜ ਆਪਾਂ ਨੂੰ ਮਿਲਿਆ ਪੂਰੇ 4 ਦਿਨ ਬਾਅਦ, ਚਾਰ ਨਾਈਟ ਆਪਣੀ ਇੱਥੇ ਪੈ ਗਈਆਂ ਇੱਕ ਹਿਸਾਬ ਦੀਆਂ। ਚੌਵਾਂ ਨਾਈਟਾਂ ਤੋਂ ਬਾਅਦ ਆਪਾਂ ਨੂੰ ਟਰੱਕ ਮਿਲਿਆ ਤੇ ਅੱਜ ਆਪਾਂ ਟਰੱਕ ਫੜਿਆ ਤੇ ਅੱਜ ਹੀ ਜਾਵਾਂਗੇ ਘਰ ਨੂੰ ਵਾਪਸ। ਕੱਲ ਸਵੇਰੇ ਆਪਾਂ ਜਾ ਪਹੁੰਚਾਂਗੇ। ਟਾਈਮ ਨਾਲ ਪਹੁੰਚ ਜਾਣਾ, ਪਰ ਆਰਾਮ ਨਾਲ ਚੱਲਾਂਗੇ, ਐਡੀ ਕਾਹਲੀ ਨਹੀਂ ਗੀ। ਇੱਕ ਦੋ ਪਰਸਨਲ ਕੰਮ ਹੈ ਸਵੇਰੇ, ਉਹ ਕਰਾਂਗੇ। ਉਸ ਤੋਂ ਬਾਅਦ ਵਿਹਲੇ, ਅੱਜ ਦੀ ਦਿਹਾੜੀ, ਕੱਲ ਦੀ ਦਿਹਾੜੀ, ਸੌਰੀ, ਕੱਲ ਦੀ ਦਿਹਾੜੀ ਤੇ ਪਰਸੋਂ ਦੀ ਦਿਹਾੜੀ। ਪਰਸੋਂ ਫੇਰ ਆਪਾਂ ਆਵਾਂਗੇ ਐਡੀਲੇਡ ਨੂੰ। ਐਡੀਲੇਡ ਤੋਂ ਬਾਅਦ ਫੇਰ ਆਪਾਂ ਵੇਖੋ ਅੱਗੇ ਕਿੱਥੇ ਜਾਂਦੇ ਆ। ਪਰ ਜਿਹੜਾ ਪਲਾਨ ਆ ਪਰਸੋਂ ਦਾ, ਉਹ ਫਿਲਹਾਲ ਐਡੀਲੇਡ ਦਾ। ਪਰਸੋਂ ਆਪਾਂ ਆ ਰਹੇ ਹਾਂ ਐਡੀਲੇਡ।
ਇੱਕ ਨਾ ਰੈਚਟ ਮਾਰਨ ਦੇ ਤਰੀਕੇ ਬੜੇ ਹੁੰਦੇ ਆ, ਹਰ ਕੋਈ ਵੱਖਰੇ ਵੱਖਰੇ ਤਰੀਕੇ ਯੂਜ਼ ਕਰਦਾ, ਪਰ ਜਿਹੜੇ ਆਹ ਹਾਈ ਲੋਡ ਹੁੰਦੇ ਆ ਨਾ, ਤੇ ਜਾਂ ਹੁੰਦੇ ਜਿਹੜੇ ਓਪਨ ਫਲੈਟ ਬੈੱਡ ਦੇ ਲੋਡ, ਉਹਦੇ 'ਚ ਮੈਂ ਕੀ ਕਰਦਾ ਹੁੰਦਾ, ਜਿਹੜੀ ਸਟ੍ਰੈਪ ਨਾ ਲੌਕ ਲਾਉਣਾ ਨਾ ਉੱਪਰ ਨੂੰ ਕਰਕੇ, ਜਿਹੜਾ ਓਪਨ ਵਾਲਾ ਵਾ ਉਹਦੇ ਫਿਰ ਸਟ੍ਰੈਪ ਇਕੱਠੀ ਕਰਕੇ ਉਹਦੇ ਉੱਪਰ ਲੌਕ ਲਾ ਦਈਦਾ ਵਾ, ਹਨਾ। ਤੇ ਜਿਹੜੇ ਬੰਦ ਵਾਲੇ ਆ, ਇਹਦੇ ਚਲੋ ਇੱਕ ਹਿਸਾਬ ਦਾ ਪਰਦਾ ਕੱਜਿਆ ਗਿਆ, ਇਹਦਾ ਕੋਈ ਏਡਾ ਚੱਕਰ ਨਹੀਂ ਬਣਦਾ, ਇਹਦਾ ਤਾਂ ਆਲ ਗੁੱਡ ਆ। ਪਰ ਇਹਦੇ ਨਾਲ ਆਹ ਵਾ ਕਿ ਜਿਹੜਾ ਵੀ ਅੱਗੇ ਲੈ ਕੇ ਜਾਓਗੇ ਨਾ, ਉਹਨੂੰ ਬਾਰ-ਬਾਰ ਖੋਲ੍ਹ ਖੋਲ੍ਹ ਕੇ ਸਟ੍ਰੈਪਾਂ ਟਾਈਟ ਲੂਜ਼ ਟਾਈਟ ਲੂਜ਼ ਕਰਨ ਦੀ ਲੋੜ ਨਹੀਂ ਪੈਣੀ। ਹਾਂਜੀ, ਕੀ ਹਾਲ ਜੀ? ਤੇ ਆਹ ਆਪਣਾ ਕੁਛ ਹਾਲ ਜਿਹਾ ਵੇਲੇ ਪਸੀਨੇ ਨਾਲ ਐ ਬੁਰਾ ਹਾਲ ਹੋਇਆ ਪਿਆ। ਤੇ ਇੱਥੋਂ ਆਪਾਂ ਹੁਣ ਨਿਕਲਾਂਗੇ ਤੇ ਨਿਕਲ ਕੇ ਆਪਾਂ ਸਿੱਧਾ ਫਿਊਲ ਸਟੇਸ਼ਨ ਤੇ, ਤੇ ਉੱਥੋਂ ਆਪਾਂ ਚੇਂਜ ਵਗੈਰਾ ਕਰਕੇ, ਨਹਾਈ ਧੋਈ ਕਰਕੇ ਤੇ ਫਿਰ ਅੱਗੇ ਚੱਲਾਂਗੇ। ਟਰੱਕ ਸੈੱਟ ਕਰਨ ਲੱਗਾ ਕਰਨ ਵਾਲਾ, ਕਿਉਂਕਿ ਅੱਜ ਹੀ ਮਿਲਿਆ ਵਾ ਟਰੱਕ ਆਪਾਂ ਨੂੰ ਵਾਪਸ ਦੁਬਾਰਾ, ਕਿਉਂਕਿ ਪਹਿਲਾਂ ਉੱਥੇ ਹੀ ਆਪਣਾ ਏਜੰਸੀ 'ਚ ਲੱਗਾ ਸੀ। ਤੇ ਠੀਕ ਹੈ ਜੀ, ਕੰਮ ਕੁਮ ਹੋ ਗਿਆ ਇਹਦਾ, ਡਨ ਆ, ਆਲ ਗੁੱਡ ਆ। ਤੇ ਬਾਕੀ ਵੇਖਦੇ ਆ ਤੇ ਮਿਲਦੇ ਆ ਤੁਹਾਨੂੰ ਮਿੱਤਰੋ ਰਾਹ ਦੇ ਵਿੱਚ। ਤੇ ਠੀਕ ਹੈ ਜੀ, ਰਾਹ 'ਚ ਤੁਹਾਨੂੰ ਫੇਰ ਵਿਖਾਉਂਦੇ ਆ। ਆਪਾਂ ਭਰਾ ਲਿਆ ਡੀਜ਼ਲ, ਇੱਕ ਨੋਜ਼ਲ ਇੱਧਰ ਲਾਈ ਆ। ਦੂਜੀ ਨੋਜ਼ਲ ਇੱਧਰ ਲੱਗੀ ਆ, ਜਿਹੜਾ ਕਿ ਤੇਲ ਭਰ ਗਿਆ। ਠੀਕ ਹੈ ਜੀ, ਤੇਲ ਭਰਾ ਕੇ ਤੇ ਫਿਰ ਤੁਹਾਡੇ ਨਾਲ ਗੱਲ ਕਰਦੇ ਹਾਂ। ਹਾਂਜੀ, ਆਪਾਂ ਆ ਗਏ ਅੰਦਰ ਤੇ ਇੱਕ ਲਿਆ ਆ ਚਿਪਸ, ਇੱਕ ਲੈਣੀ ਡਰਿੰਕ, ਠੰਡੀ ਡਰਿੰਕ ਲੈਣੀ, ਕੋਲਡ ਕਾਫੀ। ਸਹੀ ਹੈ। ਮਿਲਦੇ ਆ ਪੈਸੇ ਕਟਾ ਕੇ ਬਾਹਰ ਚੱਲ ਕੇ ਤੁਹਾਨੂੰ। ਹਾਂਜੀ, ਤੇ ਜ਼ਿਆਦਾ ਕੁਛ ਤਾਂ ਨਹੀਂ ਲਿਆ, ਦੋ ਚੀਜ਼ਾਂ ਲਈਆਂ ਵਾ। ਟਰੱਕ 4 ਦਿਨ ਖੜਾ ਰਿਹਾ ਸਕੈਨੀਆ ਦੀ ਏਜੰਸੀ ਦੇ ਵਿੱਚ, ਸਟਿਲ ਸੇਮ ਪ੍ਰੋਬਲਮ, ਠੀਕ ਨਹੀਂ ਹੋਇਆ ਉਹਨਾਂ ਕੋਲ। ਪਤਾ ਨਹੀਂ ਕਿਹੜੇ ਕਿਹੜੇ ਪਾਰਟ ਚੇਂਜ ਕਰਤੇ ਜਿਹੜੇ ਕਰਨ ਵਾਲੇ, ਪਤਾ ਨਹੀਂ ਕੀਤੇ ਕਿ ਨਹੀਂ ਕੀਤੇ। ਇਹੋ ਜਿਹਾ ਵਿਖਦਾ ਚੋਬਰ, ਉੱਪਰ ਵੀ ਲਾਈਟਾਂ ਲੱਗੀਆਂ ਤੇ ਥੱਲੇ ਵੀ ਲਾਈਟਾਂ ਲੱਗੀਆਂ।
ਠੀਕ ਹੈ ਜੀ, ਇੱਕ ਵਾਰੀ ਪਿੰਨ ਪੁੰਨ ਚੈੱਕ ਕਰ ਲਈਏ ਇਹਦੀ ਸਾਰੀ, ਸਮਾਨ ਰੱਖ ਕੇ ਵਿੱਚ ਤੇ ਪਿੰਨ ਵਗੈਰਾ ਚੈੱਕ ਕਰ ਲਈਏ, ਕਿਉਂਕਿ ਨਾ ਆਹ ਚੀਜ਼ ਦਾ ਧਿਆਨ ਰੱਖਣਾ ਪੈਂਦਾ ਕਿ ਕਈ ਵਾਰ ਨਾ ਸ਼ੈਤਾਨੀ ਕਰ ਜਾਂਦੇ ਕਈ। ਸ਼ੈਤਾਨੀ ਵਾਲਿਆਂ ਤੋਂ ਬਚਣ ਵਾਸਤੇ ਤੁਹਾਨੂੰ ਮਿੰਟ 2 ਲੱਗਦੇ ਆ ਪਿੰਨ ਚੈੱਕ ਕਰਦੇ, ਜ਼ਿਆਦਾ ਚਿਰ ਨਹੀਂ ਲੱਗਦਾ ਉਹਦੇ। ਇੱਕ ਆਹ ਖਿੱਚ ਕੇ ਵੇਖ ਲਈ, ਉੱਧਰ ਇੱਕ ਵਾਰ ਆਪਾਂ ਪਿੱਛੇ ਵਾਲੀ ਜਾ ਕੇ ਖਿੱਚ ਕੇ ਵੇਖ ਲਾਂਗੇ। ਸਭ ਆਲ ਗੁੱਡ। ਚਲੋ, ਸਾਰਾ ਆਲ ਗੁੱਡ। ਸਟੈਪਾਂ ਕੱਸੀਆਂ ਪਈਆਂ ਵਾ। ਟਾਇਰ ਟੁੱਪੇ ਵੀ ਠੀਕ ਆ, ਚੱਲ ਜਾਣਗੇ ਹਲੇ। ਆਪਾਂ ਹੁਣ ਚੱਲਦੇ ਆਂ ਹੌਲੀ ਹੌਲੀ ਅੱਗੇ ਨੂੰ। ਸਾਈਨ ਵਗੈਰਾ ਵੀ ਆਉਣੇ ਆ। ਸ਼ਾਮੀ ਵੀ ਆਇਆ ਮੈਂ ਕਿਲੋਮੀਟਰ 150-200 ਕੱਢ ਆਇਆ, ਉਸ ਦਿਨ ਨਹੀਂ ਚੈੱਕ ਕੀਤੇ, ਹੁਣ ਮੈਨੂੰ ਚੇਤਾ ਆ ਗਿਆ, ਮੈਂ ਸਾਈਨ ਤੇ ਚੈੱਕ ਕਰ ਲਈਏ। ਕਿਉਂ ਟ੍ਰੇਲਰ ਖਿਲਾਰਨ ਨੂੰ 3 ਦਿਨ ਹੋ ਗਏ, ਕੰਪਨੀ 'ਚ ਖਿਲਾਰੇ ਕਿ ਮੇਰੇ ਟਰੱਕ ਖਰਾਬ ਹੋ ਗਿਆ ਸੀ। ਇਹਨੇ ਬਹੁਤ ਟਾਈਮ ਲਾਇਆ ਟਰੱਕ ਨੇ ਠੀਕ ਹੋਣ 'ਚ, ਤੇ ਠੀਕ ਹੋ ਕੇ ਹੁਣ ਅੱਜ ਸ਼ਾਮੀਂ 5 ਵਜੇ ਮਿਲਿਆ ਤੇ ਇਹ ਵੇਲੇ ਵੱਜਣ ਡੇ ਆ ਰਾਤ ਦੇ 9, 6, 7, 8, 9, 4 ਘੰਟੇ ਚੱਲਿਆ ਟਰੱਕ, ਸੇਮ ਪ੍ਰੋਬਲਮ ਫੇਰ ਆ ਗਈ ਟਰੱਕ ਦੇ ਵਿੱਚ। ਠੀਕ ਹੈ ਜੀ, ਬਹੀਏ ਟਰੱਕ 'ਚ ਤੇ ਤੁਰੀਏ ਫਿਰ ਨਾਲ। ਹੁਣ ਇਹ 'ਚ ਪ੍ਰੋਬਲਮ ਆਹ ਵਾ ਕਿ ਬੰਦ ਨਹੀਂ ਕਰ ਸਕਦਾ ਟਰੱਕ ਨੂੰ। ਜੇ ਮੈਂ ਟਰੱਕ ਬੰਦ ਕਰਤਾ, ਜੇ ਮੈਂ ਟਰੱਕ ਬੰਦ ਕਰਦਾ ਵਾਂ, ਇਹਦਾ ਲਿੰਪ ਮੋਡ ਔਨ ਹੋ ਜਾਂਦਾ। ਲਿੰਪ ਮੋਡ ਔਨ ਹੋ ਜਾਂਦਾ ਤੇ ਇਹਦੀ ਸਪੀਡ ਹੈ ਨੀ ਜਿਹੜੀ ਉਹ ਵੱਧ ਜਾਂਦੀ 20 ਬਾਈ 20 ਦੇ ਉੱਤੇ, ਡੀ ਰੇਟ ਤੇ ਆ ਜਾਂਦਾ ਵਾ, 20 ਤੋਂ ਵੱਧਦੀ ਨਹੀਂ ਸਪੀਡ। ਫਿਰ ਉਹ ਚੀਜ਼ ਦੀ ਦਿੱਕਤ ਬੜੀ ਆਉਂਦੀ ਆ। ਫਿਰ ਉਹਨਾਂ ਚੀਜ਼ਾਂ ਨੂੰ ਰੋਕਣ ਦਾ ਇੱਕੋ ਹੀ ਚੀਜ਼ ਹੈ, ਜਾਂ ਤੁਸੀਂ ਮਕੈਨਿਕ ਨੂੰ ਬੁਲਾ ਲਓ, 1.5-2 ਘੰਟੇ ਲਾ ਕੇ ਆਊਗਾ, ਸਿਸਟਮ ਰੀਸੈਟ ਕਰਕੇ ਚੱਲ ਜੂਗਾ, that's it. ਉਹ ਤੁਹਾਡਾ ਕੋਡ ਫਿਰ 4 ਘੰਟਿਆਂ ਨੂੰ ਆ ਜਾਣਾ। ਮੇਰਾ ਸਫ਼ਰ ਵੀ ਰਹਿ ਗਿਆ ਸਾਰਾ 5 ਘੰਟੇ ਦਾ ਘਰ ਦਾ। ਸੋ ਆਪਾਂ ਇਹ ਚੀਜ਼ ਨੂੰ ਆਹ ਵਰਤਿਆ ਕਿ ਆਪਾਂ ਟਰੱਕ ਨਹੀਂ ਬੰਦ ਕਰਨਾ ਹੁਣ। ਜੇ ਟਰੱਕ ਬੰਦ ਕਰਾਂਗੇ, ਉਹਨੇ ਲਿੰਪ ਮੋਡ ਤੇ ਚੱਲ ਜਾਣਾ ਟਰੱਕ। ਹੁਣ ਜਾ ਕੇ ਸਿਰੇ ਤੇ ਬੰਦ ਕਰਾਂਗੇ, ਰੱਬ ਨਾ ਕਰੇ ਰਾਹ 'ਚ ਕਰਨਾ ਪਵੇ, ਪਰ ਨਹੀਂ, ਉਮੀਦ ਕੋਸ਼ਿਸ਼ ਇਹੀ ਆ ਕਿ ਨਾ ਹੀ ਕਰਨਾ ਪਵੇ ਰਾਹ ਦੇ ਵਿੱਚ। ਤੇ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਫਿਰ ਤੋਂ। ਹਾਂਜੀ, ਰਾਤ ਨੂੰ ਇਹੋ ਜਿਹਾ ਵੇਖਦਾ ਚੋਬਰ ਉੱਪਰ ਵਾਲੀ ਲਾਈਟਾਂ ਕਰਕੇ। ਹੁਣ ਆਪਾਂ ਪਹੁੰਚ ਗਏ ਹੌਰਸ਼ਮ। ਇੱਥੇ ਪਾਵਾਂਗੇ ਛੋਟੀ ਜਿਹੀ ਬ੍ਰੇਕ 5 ਕੁ ਮਿੰਟ ਦੀ, ਉਸ ਤੋਂ ਬਾਅਦ ਫਿਰ ਆਪਾਂ ਤੁਰ ਪੈਣਾ। ਬ੍ਰੇਕ ਆਪਾਂ ਪਿੱਛੇ ਲਈ ਆ, ਮੈਨੂੰ ਆ ਮੈਂ ਚੱਲ ਵਾਹਵਾ ਚਿਰ ਹੋ ਗਿਆ ਚਲਾਉਂਦੇ ਨੂੰ ਲਗਾਤਾਰ। 5 ਮਿੰਟ ਆ ਤੇ ਨਾ ਥੋੜ੍ਹਾ ਉੱਤਰ ਲੈਂਦੇ ਆ, ਲੱਤਾਂ ਲੁੱਤਾਂ ਸਿੱਧੀਆਂ ਕਰ ਲੈਂਦੇ ਆ, ਥੋੜ੍ਹਾ ਆਲੇ ਦੁਆਲੇ ਵੇਖ ਲੈਂਦੇ ਆ। ਨਾਲੇ ਕਿ ਟਰੱਕ ਦਾ ਆਲਾ ਦੁਆਲਾ ਚੁੱਕ ਘੁੰਮ ਲੈਂਦੇ ਆ, ਕਿਤੇ ਟਾਇਰ ਟੱਪੇ ਦਾ ਕੋਈ ਚੱਕਰ ਹੋਇਆ ਹੋਵੇ, ਉਹ ਬੰਦੇ ਨੂੰ ਪਤਾ ਲੱਗ ਜਾਂਦਾ ਟਾਇਰ ਟੂਰ ਦਾ ਕੁਛ ਹੋਇਆ ਤਾਂ ਉਹ ਬੰਦਾ ਟਾਇਰ ਨੂੰ ਫਿਕਸ ਕਰ ਦਿੰਦਾ। ਤੇ ਆਹ ਮੇਰੇ ਪਿੱਛੇ ਜਿਹੜੇ ਖੜ੍ਹਾ ਵਾ, ਇਹਨੂੰ ਕਹਿੰਦੇ ਆ ਕਾਰ ਕੈਰੀਅਰ, ਠੀਕ ਆ। ਇਹਦੇ ਚ ਜਿਹੜਾ ਫਲੋਰ ਉਹ ਵੀ ਉੱਪਰ ਹੋ ਜਾਂਦਾ ਵਾ ਤੇ ਉੱਪਰ ਥੱਲੇ ਦੋਵੇਂ ਗੱਡੀਆਂ ਆ ਜਾਂਦੀਆਂ। ਆਹ ਵੀ ਕਿਸੇ ਦਿਨ ਤੁਹਾਨੂੰ ਵਿਖਾਵਾਂਗੇ। ਬਾਕੀ ਠੀਕ ਹੈ ਜੀ, ਚੱਲਦੇ ਹੁਣ ਹੌਰਸ਼ਮ ਤੋਂ। ਜੀ। ਆਪਾਂ ਪਹੁੰਚ ਗਏ ਹੁਣ ਇਹ ਵੇਲੇ ਸਟਾਵਲ। ਇੱਥੋਂ ਭਰਾਉਣਾ ਆਪਾਂ ਐਡ ਬਲੂ। ਐਡ ਬਲੂ ਦਾ ਟੈਂਕ ਸਾਫ਼ ਕਰਨਾ ਸੀ ਤੇ ਤਾਂ ਕਰਕੇ ਐਡ ਬਲੂ ਘੱਟ ਰੱਖਿਆ ਸੀ, ਪਰ ਹੁਣ ਜ਼ਿਆਦਾ ਹੀ ਘਟ ਗਿਆ ਵਾ। ਐਡ ਬਲੂ ਪੈਣਾ ਆਪਾਂ ਨੂੰ ਭਰਾਉਣਾ। ਐਡ ਬਲੂ ਭਰਾ ਕੇ ਕਰਕੇ ਤੇ ਫਿਰ ਤੁਹਾਨੂੰ ਮਿਲਦੇ। ਹੁਣ ਅੰਦਰ ਜਾਣਾ, ਅੰਦਰ ਨਾਲ ਕਾਫੀ ਫੜਦੇ ਆ, ਕੁਝ ਖਾ ਖੂ ਲੈਂਦੇ ਆ। ਤੇ ਠੀਕ ਹੈ ਜੀ, ਮਿਲਦੇ ਤੁਹਾਨੂੰ ਥੋੜ੍ਹੀ ਦੇਰ। ਪੈਸੇ ਪੇ ਕਰਤੇ ਤੇਲ ਦੇ ਤੇ ਹੁਣ ਆਪਾਂ ਜਾਣ ਡਏ ਟਰੱਕ ਵੱਲ ਨੂੰ। ਆਹ ਖਲੋਤਾ ਚੋਬਰ। ਟਾਇਰ ਟੱਪੇ ਆਪਾਂ ਪਿੱਛੇ ਵੇਖ ਲਏ, ਹੌਰਸ਼ਮ ਖਲੋਤੇ ਹੈ ਜਦੋਂ। ਸਾਰਾ ਕੁਝ ਠੀਕ ਠਾਕ ਸੀ, ਆਲ ਗੁੱਡ ਸੀ। ਮੱਠੀ ਮੱਠੀ ਹੈ ਨਾ, ਬੜਾ ਵਧੀਆ ਮੌਸਮ ਹੋਇਆ ਪਿਆ। ਦੁਪਹਿਰ ਤੱਕ ਗਰਮੀ ਹੋ ਜਾਣੀ ਹੈ, ਬੱਦਲਵਾਈ ਕਰਕੇ ਨਾ ਮੌਸਮ ਬੜਾ ਵਧੀਆ ਹੋਇਆ ਪਿਆ। ਠੀਕ ਹੈ ਜੀ, ਮਿਲਦੇ ਆ। ਥੋੜ੍ਹੀਆਂ ਬੋਤਲਾਂ ਮਾਤਲਾਂ ਸੁੱਟਣ ਵਾਲੀਆਂ, ਇੱਕ ਵਾਰੀ ਸੁੱਟ ਦਈਏ ਇੱਥੇ ਹੀ, ਕਲੀਨ ਅਪ ਕਰਕੇ ਟਰੱਕ ਨੂੰ ਤੇ ਫਿਰ ਅੱਗੇ ਚੱਲਦੇ ਆ ਤੇ ਮਿਲਦੇ ਤੁਹਾਨੂੰ ਅੱਗੇ ਚੱਲ ਕੇ।